ਇਹ ਮੇਰੇ ਕੋਲ ਨਹੀਂ ਆ ਪਿਆ ਇਹ ਉਹਨਾਂ ਮੈਂ 13 ਸਾਲ ਦਾ ਸੀ ਜਦੋਂ ਸਾਨੂੰ ਵੀ ਸੋਟਾ ਸੀ ਦਾ ਹੜ ਆਇਆ ਸੀ ਪਰ ਅੱਜ ਮੇਰੇ 58 ਸਾਲ 50 ਸਾਲ ਬਰ ਹੋ ਚੁੱਕੀ ਐ ਕੋਈ ਹੱਲ ਨਹੀਂ ਹੋਇਆ ਅੱਗੇ ਜਾ ਕੇ ਹੇ ਹੇ ਕਰਕੇ ਵਿਖਾ ਦਿੰਦੇ ਨੇ ਆ ਬਾਰਡਰ ਅਲ ਦਰਾਬ ਸਾਈਡਾਂ ਤੇ ਬਾਰਡਰ ਨੂੰ ਸਾਨੂੰ ਤਾਂ ਕੋਈ ਖਤਰਾ ਹੀ ਨਹੀਂ ਖਤਰਾ ਤੁਹਾਡੇ ਪਿਆਰ ਨੂੰ ਨੇ ਜਦੋਂ ਅਸੀਂ ਉੱਥੇ ਬੈਠੇ ਮਰਦੇ ਆ ਜੇ ਗੋਲੀ ਲੱਗੀ ਤਾਂ ਵੀ ਸਾਨੂੰ ਪਾਣੀ ਆਇਆ ਤਾਂ ਵੀ ਸਾਨੂੰ ਚਿੱਟਾ ਸਰਕਾਰਾਂ ਨੇ ਆਉਂਦੀ ਐ ਤੇ ਨਾ ਸਾਡੇ ਜੀਵਨਦਾਰਾਂ ਗਰੀਬਾਂ ਦਾ ਸਾਡੇ ਗਰੀਬਾਂ ਦਾ ਨਾਮ ਲਾ ਕੇ ਪਾ ਦਿੰਦੇ ਆ ਅੱਛਾ ਭਗਵੰਦ ਵਾਣ ਕਹਿੰਦਾ ਸੀ ਨਾ ਜੀ ਜੀ ਦੋ ਪ੍ਰਾਣਾ ਰੁਪਈਆ ਘਟਾ ਲੂ ਮੈਂ ਕੈਪਟਨ ਤੋਂ ਪ੍ਰਾਣਾ ਘਟਾ ਲੂ ਮੈਂ ਪਾਦਰਾ ਤੋਂ ਲੈ ਲੂ ਅੱਜ ਕਿੱਥੇ ਵੜ ਗਿਆ ਅੱਜ ਉਹ ਕਿੱਥੇ ਚਲਾ ਗਿਆ ਪ੍ਰਾਣਾ ਰੁਪਈਆ ਸਾਡੇ ਵਾਸਤੇ ਰੁਪਈਆ ਨਹੀਂ ਮੰਗਦੀ ਸਾਹਮਣੇ ਹੋਈ ਕਿਸੇ ਦੀ ਮੱਝ ਮਾਰ ਗਈ ਕਿਸਦਾ ਪੁੱਤ ਮਾਰ ਗਿਆ ਕਿਸੇ ਦੀ ਮਾਂ ਮਾਰ ਗਈ ਆਪ ਦਾ ਰੰਗ ਲੈ ਲਈ ਸਾਲੂ ਦੀ ਮਾਂ ਬਣਾ ਕੇ ਦਿੱਤੀ ਜਾ ਕਰੋ ਗੱਲ ਸਾਲੂ ਨੂੰ ਮਾਂ ਨੇ ਆ ਕੇ ਦਿੱਤੀ ਜਾ ਪਿਸ ਅਨੁਮਾਨ ਆ ਕੇ ਦੇਵੇ ਉਹ ਤੋਂ ਬਾਅਦ ਕਹਿ ਦਿੱਤਾ ਵੀ ਅਸੀਂ ਆ ਕਰ ਦੇਗੇ ਸਾਡਾ 5 ਦਿਨ ਦੇ ਅੰਦਰ ਅੰਦਰ ਇਹ ਹੱਲ ਹੋਣਾ ਚਾਹੀਦਾ ਨਹੀਂ ਤਾਂ ਜੇ ਸਾਨੂੰ ਸਿੱਧੀ ਉਂਗਲੀ ਨਾਲ 겨ਤਗਰਾ ਦੇ ਅਸੀਂ ਟੇਢੀ ਨਾਲ ਵੀ ਕੱਢ ਸਕਦੇ ਆ ਅਸੀਂ ਬਾਰਡਰ ਪੱਤੀ ਦਾ ਰਾਸ ਸਿੱਖ ਸਾਡੇ ਨਾਲ ਹੋਰ ਵੀ ਜੀਵੀਦਾਰ ਚੱਲ ਸਿੱਖੀ ਮਜਬੀ ਸਿੱਖੀ ਬਾਕੀ ਰਹਿਣ ਦੀ ਗੱਲ ਹੈ ਹੋਰ ਕਹਿਣਾ ਪਾਕਿਸਤਾਨ ਦੇ ਵਿੱਚ ਆਪਣੇ ਰਾਸ ਸਿੱਖ ਜਿਆਦਾ ਜੇ ਮਜਬੀ ਸਿੱਖ ਜਿਆਦਾ ਜੇ ਜੀਵੀਦਾਰ ਉਹਨਾਂ ਦਾ ਘਟ ਹੈ ਤੁਹਾਨੂੰ ਇਹ ਗੱਲ ਕਹਿ ਦੇਣਾ ਇਹ ਸਾਡੀ ਤਾੜੀ ਮਾਰਨੀ ਚਾਹੀਦੀ ਏ ਇਦੋ ਵਾਰ ਇਹ ਗੱਲ ਇਹ ਆਪਰ ਦਸਤਾਰਾ ਜਰੂਰ ਸਜਾਈਏ ਦਸਤਾਰਾ ਵੀਰ ਦੀ ਜਰੂਰ ਸਜਾਈਏ ਇਹਦਾ ਮੁੱਲ ਲੈ ਜਾਂਦਾ ਕਦਰੇ ਕਦਰੇ ਬਾਦਸ਼ਾਹ ਨੇ ਕਿਹਾ ਸੀ ਜਦੋਂ ਮੇਰੇ ਸਿੱਖ ਦੇ ਸਿਰ ਤੇ ਦਸਤਾਰ ਹੋਈ ਨਾ ਕੋਈ ਨਹੀਂ ਮੇਰੀ ਗੱਲ ਸੁਣ ਮੂੰਹ ਨਪਟ ਕੇ ਲੱਗਦਾ ਨਾ ਸਰਦਾਰ ਜੀ ਕਹਿ ਕੇ ਲੱਗੇ ਤੇ ਤਾਂ ਕਹਿਆ ਜੀ ਭਾਵੇਂ ਆਪਾਂ ਕਮੜੇ ਹੋਈਏ ਤੇ ਭਾਵੇਂ ਆਪਾਂ ਰਮੜੇ ਹੋਈਏ ਆ ਸਾਡੀਆਂ ਮਤਾਮਾਂ ਦੀ ਇਹ ਬੇਇੱਜ਼ਤੀ ਨਹੀਂ ਹੋਣੀ ਸੀ ਕਿਉਂਕਿ ਅਸੀਂ ਸਰਕਾਰ ਦੇ ਲਿਆ ਕੇ ਜਲ세 ਕਰੀਏ ਇਹ ਇਹਨਾਂ ਦੇ ਉੱਤੇ ਡਿਊਟੀ ਹੋਣੀ ਚਾਹੀਦੀ ਸੀ ਪਰ ਇਹਨਾਂ ਨੇ ਤਾਂ ਕੰਡੂ ਨਹੀਂ ਸਰਕਲੀ ਮੈਂ ਕਈ ਵਾਰੀ ਮਾਰ ਨੂੰ ਇਹ ਗੱਲ ਕੀਤੀ ਮਾਨ ਸਾਹਿਬ ਉਹ ਹੀ ਸਾਡਾ ਤੇਜਾ ਰਵੇਲਾ ਉਹ ਹੀ ਅਸੀਂ ਗਲਾਬੇ ਵਾਲੇ ਜੰਗਲ ਬੈੜੀ ਤੋਂ ਉਹਨਾਂ ਨਾਲ ਦਾ ਰਾਮ ਸਿੰਘ ਵਾਲੀ ਬੈੜੀ ਤਿੰਨ ਬਰਗਤੀ ਉਹ ਹੀ ਅਸੀਂ ਆ ਜਿਨ੍ਹਾਂ ਦੀ ਕੂਡੀਆਂ ਦੇ ਉੱਤੇ ਮੜ ਮੜ ਮਹਿਰ ਚੰਗੀ ਹੁੰਦੀ ਸੀ ਤੇ ਲਸਣ ਆਈ ਜਾਂ ਰੋਟੀਆਂ ਖਾ ਕੇ ਸਾਡੀਆਂ ਮਾਂ ਦਾ ਬੈ ਕੇ ਤੂੰ ਬੇ ਅੰਗਵੇਂ ਜੜੀ ਸਿਤਾ ਲੈ ਜਾਂ ਉਹ ਸਾਡੇ ਸਦਕੇ ਹੀ ਲੈ ਜਾਂ ਹੋਰ ਕਿਹਦੇ ਸਦਕੇ ਪਰ ਅੱਜ ਇਹਨੂੰ ਚੇਤਾ ਭਰਗਾ ਇਹਨਾਂ ਰੱਖੇ ਵੀ ਅਗਲੀ ਵਾਰੀ ਇਹਨਾਂ ਨੂੰ ਮਾੜਾ ਮੋਟਾ ਮੂੰਹ ਮਰਾਜੀ ਕਰਕੇ ਸਰਕਾਰਾਂ ਰਹਿ ਲੂਗਾ ਨਹੀਂ ਅਸੀਂ ਬੰਦੇ ਹੋ ਚੂਹਾਂਗੇ ਜਿਹੜੇ ਬੰਦੇ ਸਾਡੇ ਨਾਲ ਤੁਰਨਗੇ ਜਿਹੜਾ ਸਾਡਾ ਦੁੱਖ ਸੁਣਨਗੇ ਨਹੀਂ ਤਾਂ ਨਾ ਸੀ ਐਨੀ ਗੱਲ ਚਾਹੁੰਦਾ ਹਾਂ ਮੈਂ ਸਭ ਦਾ ਧੰਨਵਾਦੀ ਹਾਂ ਹਰਜੀਤ ਸਿੰਘ ਪਟਕਾ